ਦੇਖੋ, ਵੋਟ ਚੋਰ ਗੱਦੀ ਛੋੜ, ਇਹ ਜਿਹੜਾ ਆਵਾਜ਼ ਹੈ, ਇਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚੋਂ ਅਸੀਂ ਇਹ ਸ਼ੁਰੂ ਕੀਤੀ ਜਦੋਂ ਉਹਨਾਂ ਨੇ ਕਿਹਾ ਅਸੀਂ SIR ਕਰਨੀ ਹੈ ਬਿਹਾਰ ਦੇ ਵਿੱਚ। ਬਿਹਾਰ ਦੇ ਵਿੱਚ SIR ਦੇ ਰਾਹੀਂ ਉਹਨਾਂ ਦਾ ਮਤਲਬ ਹੈ ਕਿ SIR ਕਰਕੇ ਅਸੀਂ ਵੋਟਾਂ ਕੱਟ ਦਈਏ ਤੇ ਵੋਟਾਂ ਕੱਟ ਕੇ ਅਸੀਂ ਬਿਹਾਰ ਦੇ ਵਿੱਚ ਆਪਣੀ ਸਰਕਾਰ ਬਣਾ ਦਈਏ, ਕਿਉਂਕਿ ਜਿਸ ਰਾਜ 'ਚ ਚੋਣਾਂ ਹੋ ਰਹੀਆਂ 4 ਮਹੀਨਿਆਂ ਨੂੰ, ਉਹਦੇ 'ਚ SIR ਦਾ ਕੀ ਮਤਲਬ ਹੋਇਆ? ਅਸੀਂ ਰੌਲਾ ਪਾਇਆ, ਫਿਰ ਨਾਰਾ ਦਿੱਤਾ ਵੋਟ ਚੋਰ ਗੱਦੀ ਛੋੜ ਦਾ ਰਾਹੁਲ ਗਾਂਧੀ ਨੇ। ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਵੀ ਕਿਸ ਪ੍ਰਕਾਰ ਦੇਸ਼ ਦੇ ਰਾਜਾਂ 'ਚ BJP ਨੇ ਸਰਕਾਰਾਂ ਲੁੱਟੀਆਂ ਚੋਰੀ ਕਰਕੇ ਵੋਟਾਂ ਦੀ, ਤੇ ਦੇਸ਼ ਦੀ ਸਰਕਾਰ ਵੀ। ਅੱਜ ਹਰਿਆਣੇ ਦੀ ਸਰਕਾਰ 8 ਸੀਟਾਂ ਨਾਲ ਚਲੀ ਗਈ, 22,000 ਲੋਕ ਵੋਟਾਂ ਦਾ ਫਰਕ ਹੈ 8 ਸੀਟਾਂ ਤੇ, ਨਹੀਂ ਤਾਂ ਅੱਜ ਸਾਡੀ ਸਰਕਾਰ ਹੋਣੀ ਸੀ। ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨਹੀਂ ਹੋਣੇ ਸੀ ਜੇ 25 ਸੀਟਾਂ ਸਾਨੂੰ ਆ ਜਾਂਦੀਆਂ, ਲੇਕਿਨ 25 ਸੀਟਾਂ 'ਚ ਫਰਕ ਕਿੰਨਾ ਸੀ ਵੋਟਾਂ ਦਾ? ਠੀਕ 31,000 ਦਾ ਫਰਕ ਸੀ। ਜੇ 31,000 ਵੋਟਾਂ ਸਾਨੂੰ ਵੱਧ ਪੈ ਜਾਂਦੀਆਂ ਤਾਂ 25 ਸੀਟਾਂ ਸਾਨੂੰ ਆ ਜਾਂਦੀਆਂ। ਸਮਾਲ ਮਾਰਜਨ ਜਿੱਥੇ ਵੋਟ ਚੋਰੀ ਕਰਦੇ ਉੱਥੇ। ਮਹਾਰਾਸ਼ਟਰ ਦੇ ਵਿੱਚ MP ਦੀਆਂ ਸੀਟਾਂ ਜ਼ਿਆਦੇ ਅਸੀਂ ਜਿੱਤ ਗਏ। ਸੀਟਾਂ ਜਿੱਤਣ ਤੋਂ ਬਾਅਦ 5 ਮਹੀਨਿਆਂ 'ਚ 70 ਕੇ 72 ਲੱਖ ਵੋਟ ਕੱਟ ਦਿੱਤੀ ਗਈ ਮਹਾਰਾਸ਼ਟਰ 'ਚ ਤੇ ਸਰਕਾਰ ਬਣ ਗਈ BJP ਦੀ। ਯਾਰ 5 ਮਹੀਨੇ ਪਹਿਲਾਂ ਅਸੀਂ ਜਿੱਤੇ ਆਂ ਤੇ ਪੰਜਾਬ ਦੇ ਲੋਕਾਂ ਦੀ ਮਦਦ ਨਹੀਂ ਕਰ ਰਹੇ। ਹੁਣ ਮੁੱਖ ਮੰਤਰੀ ਨੇ ਇੱਕ ਚੜ੍ਹਦੀ ਕਲਾ ਆਪਰੇਸ਼ਨ ਸ਼ੁਰੂ ਕਰ ਲਿਆ। ਵਾਹ ਉਹ ਮਾਂ ਦਿਓ ਸ਼ੇਰੋ, ਜੇ ਪੰਜਾਬ ਤਾਂ ਚੜ੍ਹਦੀ ਕਲਾ 'ਚ ਹੈਗਾ ਹੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਗੁਰੂਆਂ ਪੀਰਾਂ ਮਾਤਾ ਰਾਣੀ ਸਭ ਦੀ। ਲੋਕਾਂ ਤੋਂ ਪੈਸੇ ਇਕੱਠੇ ਕਰਕੇ ਕਹਿੰਦੇ ਅਸੀਂ ਰਾਹਤ ਹੁਣ ਲੋਕਾਂ ਨੂੰ ਦੇਵਾਂਗੇ। ਫਿੱਟੇ ਮੂੰਹ ਤੁਹਾਡਾ, ਫਿਰ ਸਰਕਾਰ ਦਾ ਕੰਮ ਹੈ। ਪਹਿਲਾਂ ਵੀ ਤਾਂ ਸਰਕਾਰ ਦੀ ਪੈਸੇ ਹੈ, ਪਹਿਲਾਂ ਵੀ ਲੋਕਾਂ ਦਾ ਟੈਕਸ ਕਲੈਕਸ਼ਨ ਦਾ ਪੈਸਾ ਹੈ। ਹੁਣ ਤੁਸੀਂ ਕਿਹਾ ਉਦਯੋਗਪਤੀਆਂ ਨੂੰ, ਦੁਕਾਨਦਾਰਾਂ ਨੂੰ, ਹੁਣ ਕੀ ਹੋਇਆ ਤੁਹਾਨੂੰ ਦੱਸਾਂ। ਛੋਟੇ DC ਨੂੰ ਲਾਤਾ 2.5 ਕਰੋੜ ਰੁਪਈਆ, ਆ ਤੁਹਾਡੇ ਵਾਲੇ ਨੂੰ, Ropar ਵਾਲੇ ਨੂੰ 5 ਕਰੋੜ ਲੱਗਿਆ। ਪਤਾ ਪੰਜ ਤੁਹਾਨੂੰ ਪੁੱਛ ਲਿਓ ਕਿ Raja Warring ਇਹ ਗੱਲ ਕਹਿੰਦਾ ਵੀ ਇਹ ਗੱਲ ਸਹੀ ਹੈ। 2.5 ਕਰੋੜ ਛੋਟੇ ਨੂੰ ਤੇ 5 ਕਰੋੜ ਵੱਡੇ ਜ਼ਿਲ੍ਹੇ ਨੂੰ, ਤੇ ਜਿਹੜਾ MLA ਇਹਨਾਂ ਦਾ ਉਹਨੂੰ ਵੀ 5 ਲਾਇਆ। ਹੁਣ ਉਹ ਇਕੱਠਾ ਕਰਦੇ ਫਿਰਦੇ ਆ। ਇਹਦੀ ਆੜ ਦੇ ਵਿੱਚ ਪਤਾ ਨਹੀਂ ਕਿੰਨਿਆਂ ਕੁ ਦਾ ਹੁਣ ਗਲਾ ਘੁੱਟਣਗੇ।
ਸੋ ਇਹ ਹਾਲਾਤ ਹੈ ਇਸ ਸਰਕਾਰ ਦੇ। ਠੂਠਾ ਲੈ ਕੇ ਬਹਿ ਜਾਣ ਮਟਕਾ ਚੌਂਕ ਦੇ ਵਿੱਚ, ਪੈਸੇ ਦੇ ਆਵਾਂਗੇ।
ਅੱਛਾ, ਅਮਿਤ ਸ਼ਾਹ ਨਾਲ ਕਾਫੀ ਯਾਰੀ।
ਕੱਲ ਖਬਰ ਲੱਗੀ ਸੀ ਇੱਕ ਅਖਬਾਰ 'ਚ, ਮੇਰੇ ਕੋਲੇ ਔਰ ਕਟਿੰਗ, ਕਿ ਆਮ ਆਦਮੀ ਪਾਰਟੀ ਔਰ ਬੀਜੇਪੀ ਕਾ ਹੋ ਸਕਤਾ ਹੈ ਸਮਝੌਤਾ। ਤੁਸੀਂ ਪੜ੍ਹੀ ਹੈ? ਨਹੀਂ ਪੜ੍ਹੀ? ਆ ਮੇਰਾ ਮੋਬਾਈਲ ਲਿਆ, ਵਿਖਾਉਣਾ ਤੁਹਾਨੂੰ। ਕੱਲ ਇਹ ਖਬਰ ਲੱਗੀ ਸੀ ਅਖਬਾਰ ਦੇ ਵਿੱਚ, ਹਿੰਦੀ ਅਖਬਾਰ ਦੀ ਸੁਰਖੀ ਹੈ, ਮੇਰੇ ਖਿਆਲ ਦੈਨਿਕ ਭਾਸਕਰ ਦੀ ਹੈ। ਉਹਦੇ 'ਚ ਲਿਖਿਆ ਕਿ ਇਨਕਾ ਸਮਝੌਤਾ ਹੋ ਸਕਦਾ ਹੈ। ਮੈਨੂੰ ਲੱਗਦਾ ਹੜ੍ਹਾਂ ਹੂੜਾਂ ਮਾਰੇ ਨਹੀਂ ਗਏ ਸੀ। ਹੋ ਸਕਦਾ ਹੈ ਕਿ ਕੇਂਦਰ ਸਰਕਾਰ ਨੂੰ ਜਨਾਬ ਦਿੱਲੀ ਵਾਲਿਆਂ ਨੇ ਭੇਜਿਆ ਹੋਵੇ ਕਿ ਜਾ ਕੇ ਗੜਮੜ ਕਰਿਆ ਹੋ, ਜੇ ਆਪਣਾ ਸਮਝੌਤੇ ਨਾਲ ਹੁਣ ਕੰਮ ਚਲਾ ਲਈਏ, ਆਪਾਂ ਸਮਝੌਤੇ ਨਾਲ ਕੰਮ ਚਲਾ ਲਈਏ ਤਾਂ ਕੰਮ ਆਪਣਾ ਠੀਕ ਹੋ ਸਕਦਾ ਹੈ। ਸੋ ਹੋ ਸਕਦਾ ਇਹਨਾਂ ਨੂੰ ਹੜ੍ਹਾਂ ਵਾਲੀ ਤਾਂ ਕਿਸੇ ਨੂੰ ਕੋਈ ਆ ਖਬਰ ਹੈ ਜੀ। ਇਹਨਾਂ ਨੇ ਲਿਖਿਆ ਹੈ ਕਿ ਉਹ ਯਾਰ ਆ ਗਿਆ, ਇਹ ਖਬਰ ਲੱਗੀ ਹੈ। ਸੋ ਮੈਨੂੰ ਲੱਗਦਾ ਕਿ ਤੇ ਆਪਦੇ ਸਮਝੌਤੇ ਦੀ ਗੱਲ ਨਾ ਕਰਨੀ।
ਤੇ ਆਪ ਚਲੇ ਨਾ ਜਾਵੇ।
ਹਾਂਜੀ,
ਆਪ
ਇਹ ਤਾਂ ਜੀ ਹੁਣ ਟਾਈਮ ਦੱਸੂਗਾ ਕੋਈ ਕਿਤੇ ਜਾਂਦਾ ਨਹੀਂ।
ਅੱਛਾ, ਇੱਕ ਨਾ ਤੁਹਾਨੂੰ ਇਹਨਾਂ ਨੇ ਕੁਐਸਚਨ ਕੀਤਾ ਥਾ ਦੁਕਾਨਦਾਰ ਨੇ।
ਸੁਣਿਆ ਜੀ ਜੀ ਨੂੰ ਬੁਲਾਓ, ਉਹਨਾਂ ਨੇ ਨੀ ਮੈਨੂੰ ਇਹ ਗੱਲ ਕਹੀ। ਤੁਸੀਂ ਪੁੱਛ ਲਓ, ਮੈਨੂੰ ਕਿਹਾ ਹੁੰਦਾ ਮੈਂ ਉਹਨਾਂ ਨੂੰ ਜਵਾਬ ਨਹੀਂ।
ਨਹੀਂ, ਚਲੋ ਚਲੋ ਐ ਨਹੀਂ ਨਹੀਂ, ਮੇਰਾ ਤਾਂ ਥੱਲੇ ਆ ਭਰਾਵਾ।
ਇਹ ਤੁਹਾਡਾ ਸਵਾਲ ਹੈ। ਪੱਪੀ ਜੀ, ਜੇ ਮੈਨੂੰ ਉਹਨਾਂ ਨੇ ਪੁੱਛਿਆ ਹੁੰਦਾ ਤਾਂ ਮੈਂ ਉਹਦਾ ਦੱਸਦਾ, ਜੇ ਤੁਸੀਂ ਪੁੱਛਣਾ ਤਾਂ ਮੈਂ ਤੁਹਾਨੂੰ ਦੱਸਦਾ। ਆਓ ਸਰ, ਇਹ ਕਹਿੰਦੇ ਅਜੀਤ ਜੀ ਨੇ ਕੋਈ ਸਵਾਲ ਕੀਤਾ ਸੀ, ਮੈਂ ਕਿਹਾ ਮੈਨੂੰ ਤਾਂ ਨਹੀਂ ਕੀਤਾ ਉਹਨਾਂ ਨੇ ਕੋਈ ਸਵਾਲ।
ਤੁਸੀਂ ਇਹ ਪੁੱਛਿਆ ਵਾ ਵੀ ਤੁਸੀਂ ਕੀ ਕਰੋਗੇ, ਕਿਆ ਦਾਓਗੇ? ਮੈਂ ਕੋਲ ਖੜਾ।
ਪੰਜਾਬ ਵਾਸਤੇ ਕੀ ਸੋਚ ਹੈ? ਪੰਜਾਬ ਨੂੰ ਪਹਿਲਾਂ ਆਰਥਿਕ ਸੰਕਟ ਚੋਂ ਕੱਢਣਾ ਪਏਗਾ, ਜਿਹੜੀ ਕਿਸੇ ਦੀ ਸੋਚ ਨਹੀਂ। ਉਹਦਾ ਕਾਰਨ ਹੈ ਪੱਪੀ ਜੀ, ਜਿੰਨਾ ਚਿਰ ਆਰਥਿਕ ਸੰਕਟ ਚੋਂ ਪੰਜਾਬ ਨੂੰ ਨਹੀਂ ਕੱਢੋਗੇ, ਓਨਾ ਚਿਰ ਗੈਂਗਸਟਰ ਖਤਮ ਨਹੀਂ ਹੋਏਗਾ, ਓਨਾ ਚਿਰ ਡਰੱਗਸ ਖਤਮ ਨਹੀਂ ਹੋਏਗੀ, ਓਨਾ ਚਿਰ ਅਨਇੰਪਲੋਇਮੈਂਟ ਖਤਮ ਨਹੀਂ ਹੋਏਗਾ। ਆਰਥਿਕ ਸੰਕਟ ਚੋਂ ਕੱਢੋਗੇ ਤਾਂ ਲੋਕਾਂ ਨੂੰ ਆ ਜਿਹੜੇ ਮੁੰਡੇ ਘੁੰਮੀ ਜਾਂਦੇ ਇਹਨਾਂ ਨੂੰ ਨੌਕਰੀ ਮਿਲੇਗੀ, ਨੌਕਰੀ ਮਿਲੇਗੀ ਤਾਂ ਨਸ਼ਾ ਘਟ ਜਾਏਗਾ। ਜਿਹੜਾ 30,000 ਰੁਪਇਆ ਲਏਗਾ ਉਹ ਗੈਂਗਸਟਰ ਨਹੀਂ ਬਣੇਗਾ, ਕਿਉਂਕਿ ਉਹ ਆਪਦੇ ਕੰਮ ਤੇ ਲੱਗ ਗਿਆ। ਹੁਣ ਜਿਹੜਾ ਹੁਣ ਦੇ ਥੱਲੇ ਬੈਠਾ ਵਿਹਲਾ ਪੜ ਕੇ, ਉਹਨੂੰ ਇਹ ਗੈਂਗਸਟਰ ਲੈ ਜਾਂਦੀ ਵੀ ਆ ਜਾ ਵੀ ਆ ਲੈ 30,000 ਰੁਪਇਆ ਰੈਕੀ ਕਰ, ਆਪਾਂ ਬੰਦਾ ਮਾਰਨਾ, 50,000 ਰੁਪਇਆ ਦੇ ਕੇ ਉਹਨੂੰ ਬੰਦਾ ਮਾਰ ਦਿੰਦੇ। ਇਹ ਸਾਰਾ ਆਰਥਿਕ ਬੋਝ ਹੈ, ਸੰਕਟ। ਜਿੰਨਾ ਚਿਰ ਪੰਜਾਬ ਨੂੰ ਆਰਥਿਕ ਸੰਕਟ ਚੋਂ ਬਾਹਰ ਨਹੀਂ ਕੱਢਾਂਗੇ, ਇਹ ਤਮਾਮ ਮਸਲਿਆਂ ਦਾ ਹੱਲ ਨਹੀਂ।
ਦੇਖੋ, ਵੋਟ ਚੋਰ ਗੱਦੀ ਛੋੜ, ਇਹ ਜਿਹੜਾ ਆਵਾਜ਼ ਹੈ, ਇਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚੋਂ ਅਸੀਂ ਇਹ ਸ਼ੁਰੂ ਕੀਤੀ ਜਦੋਂ ਉਹਨਾਂ ਨੇ ਕਿਹਾ ਅਸੀਂ SIR ਕਰਨੀ ਹੈ ਬਿਹਾਰ ਦੇ ਵਿੱਚ। ਬਿਹਾਰ ਦੇ ਵਿੱਚ SIR ਦੇ ਰਾਹੀਂ ਉਹਨਾਂ ਦਾ ਮਤਲਬ ਹੈ ਕਿ SIR ਕਰਕੇ ਅਸੀਂ ਵੋਟਾਂ ਕੱਟ ਦਈਏ ਤੇ ਵੋਟਾਂ ਕੱਟ ਕੇ ਅਸੀਂ ਬਿਹਾਰ ਦੇ ਵਿੱਚ ਆਪਣੀ ਸਰਕਾਰ ਬਣਾ ਦਈਏ, ਕਿਉਂਕਿ ਜਿਸ ਰਾਜ 'ਚ ਚੋਣਾਂ ਹੋ ਰਹੀਆਂ 4 ਮਹੀਨਿਆਂ ਨੂੰ, ਉਹਦੇ 'ਚ SIR ਦਾ ਕੀ ਮਤਲਬ ਹੋਇਆ? ਅਸੀਂ ਰੌਲਾ ਪਾਇਆ, ਫਿਰ ਨਾਰਾ ਦਿੱਤਾ ਵੋਟ ਚੋਰ ਗੱਦੀ ਛੋੜ ਦਾ ਰਾਹੁਲ ਗਾਂਧੀ ਨੇ। ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਵੀ ਕਿਸ ਪ੍ਰਕਾਰ ਦੇਸ਼ ਦੇ ਰਾਜਾਂ 'ਚ ਬੀਜੇਪੀ ਨੇ ਸਰਕਾਰਾਂ ਲੁੱਟੀਆਂ ਚੋਰੀ ਕਰਕੇ ਵੋਟਾਂ ਦੀ, ਤੇ ਦੇਸ਼ ਦੀ ਸਰਕਾਰ ਵੀ। ਅੱਜ ਹਰਿਆਣੇ ਦੀ ਸਰਕਾਰ 8 ਸੀਟਾਂ ਨਾਲ ਚਲੀ ਗਈ, 22,000 ਲੋਕ ਵੋਟਾਂ ਦਾ ਫਰਕ ਹੈ 8 ਸੀਟਾਂ ਤੇ, ਨਹੀਂ ਤਾਂ ਅੱਜ ਸਾਡੀ ਸਰਕਾਰ ਹੋਣੀ ਸੀ। ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨਹੀਂ ਹੋਣੇ ਸੀ ਜੇ 25 ਸੀਟਾਂ ਸਾਨੂੰ ਆ ਜਾਂਦੀਆਂ, ਲੇਕਿਨ 25 ਸੀਟਾਂ 'ਚ ਫਰਕ ਕਿੰਨਾ ਸੀ ਵੋਟਾਂ ਦਾ? ਠੀਕ 31,000 ਦਾ ਫਰਕ ਸੀ। ਜੇ 31,000 ਵੋਟਾਂ ਸਾਨੂੰ ਵੱਧ ਪੈ ਜਾਂਦੀਆਂ ਤਾਂ 25 ਸੀਟਾਂ ਸਾਨੂੰ ਆ ਜਾਂਦੀਆਂ। ਸਮਾਲ ਮਾਰਜਨ ਜਿੱਥੇ ਇਹ ਵੋਟ ਚੋਰੀ ਕਰਦੇ ਉੱਥੇ। ਮਹਾਰਾਸ਼ਟਰ ਦੇ ਵਿੱਚ ਐਮਪੀ ਦੀਆਂ ਸੀਟਾਂ ਜ਼ਿਆਦੇ ਅਸੀਂ ਜਿੱਤ ਗਏ। ਸੀਟਾਂ ਜਿੱਤਣ ਤੋਂ ਬਾਅਦ 5 ਮਹੀਨਿਆਂ 'ਚ 70 ਕੇ 72 ਲੱਖ ਵੋਟ ਕੱਟ ਦਿੱਤੀ ਗਈ ਮਹਾਰਾਸ਼ਟਰ 'ਚ ਤੇ ਸਰਕਾਰ ਬਣ ਗਈ ਬੀਜੇਪੀ ਦੀ। ਯਾਰ 5 ਮਹੀਨੇ ਪਹਿਲਾਂ ਅਸੀਂ ਜਿੱਤੇ ਆਂ ਤੇ ਪੰਜਾਬ ਦੇ ਲੋਕਾਂ ਦੀ ਮਦਦ ਨਹੀਂ ਕਰ ਰਹੇ। ਹੁਣ ਮੁੱਖ ਮੰਤਰੀ ਨੇ ਇੱਕ ਚੜ੍ਹਦੀ ਕਲਾ ਆਪਰੇਸ਼ਨ ਸ਼ੁਰੂ ਕਰ ਲਿਆ। ਵਾਹ ਉਹ ਮਾਂ ਦਿਓ ਸ਼ੇਰੋ, ਇਹ ਪੰਜਾਬ ਤਾਂ ਚੜ੍ਹਦੀ ਕਲਾ 'ਚ ਹੈਗਾ ਹੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਗੁਰੂਆਂ ਪੀਰਾਂ ਮਾਤਾ ਰਾਣੀ ਸਭ ਦੀ। ਲੋਕਾਂ ਤੋਂ ਪੈਸੇ ਇਕੱਠੇ ਕਰਕੇ ਕਹਿੰਦੇ ਅਸੀਂ ਰਾਹਤ ਹੁਣ ਲੋਕਾਂ ਨੂੰ ਦੇਵਾਂਗੇ। ਫਿੱਟੇ ਮੂੰਹ ਤੁਹਾਡਾ, ਫਿਰ ਸਰਕਾਰ ਦਾ ਕੰਮ ਹੈ। ਪਹਿਲਾਂ ਵੀ ਤਾਂ ਸਰਕਾਰ ਦੀ ਪੈਸੇ ਹੈ, ਪਹਿਲਾਂ ਵੀ ਲੋਕਾਂ ਦਾ ਟੈਕਸ ਕਲੈਕਸ਼ਨ ਦਾ ਪੈਸਾ ਹੈ। ਹੁਣ ਤੁਸੀਂ ਕਿਹਾ ਉਦਯੋਗਪਤੀਆਂ ਨੂੰ, ਦੁਕਾਨਦਾਰਾਂ ਨੂੰ, ਹੁਣ ਕੀ ਹੋਇਆ ਤੁਹਾਨੂੰ ਦੱਸਾਂ। ਛੋਟੇ ਡੀਸੀ ਨੂੰ ਲਾਤਾ 2.5 ਕਰੋੜ ਰੁਪਈਆ, ਆ ਤੁਹਾਡੇ ਵਾਲੇ ਨੂੰ, Ropar ਵਾਲੇ ਨੂੰ 5 ਕਰੋੜ ਲੱਗਿਆ। ਪਤਾ ਪੰਜ ਤੁਹਾਨੂੰ ਪੁੱਛ ਲਿਓ ਕਿ Raja Warring ਇਹ ਗੱਲ ਕਹਿੰਦਾ ਵੀ ਇਹ ਗੱਲ ਸਹੀ ਹੈ। 2.5 ਕਰੋੜ ਛੋਟੇ ਨੂੰ ਤੇ 5 ਕਰੋੜ ਵੱਡੇ ਜ਼ਿਲ੍ਹੇ ਨੂੰ, ਤੇ ਜਿਹੜਾ ਐਮਐਲਏ ਇਹਨਾਂ ਦਾ ਉਹਨੂੰ ਵੀ 5 ਲਾਇਆ। ਹੁਣ ਉਹ ਇਕੱਠਾ ਕਰਦੇ ਫਿਰਦੇ ਆ। ਇਹਦੀ ਆੜ ਦੇ ਵਿੱਚ ਪਤਾ ਨਹੀਂ ਕਿੰਨਿਆਂ ਕੁ ਦਾ ਹੁਣ ਗਲਾ ਘੁੱਟਣਗੇ। ਸੋ ਇਹ ਹਾਲਾਤ ਹੈ ਇਸ ਸਰਕਾਰ ਦੇ। ਠੂਠਾ ਲੈ ਕੇ ਬਹਿ ਜਾਣ ਮਟਕਾ ਚੌਂਕ ਦੇ ਵਿੱਚ, ਵੈਸੇ ਹੀ ਦੇ ਆਵਾਂਗੇ।
ਰਾਜਾ
ਕਾਫੀ ਯਾਰੀ ਕੱਲ ਖਬਰ ਲੱਗੀ ਸੀ ਇੱਕ ਅਖਬਾਰ 'ਚ, ਮੇਰੇ ਕੋਲੇ ਔਰ ਕਟਿੰਗ, ਕਿ ਆਮ ਆਦਮੀ ਪਾਰਟੀ ਔਰ ਬੀਜੇਪੀ का ਹੋ ਸਕਤਾ ਹੈ ਸਮਝੌਤਾ। ਤੁਸੀਂ ਪੜ੍ਹੀ ਹੈ? ਨਹੀਂ ਪੜ੍ਹੀ? ਆ ਮੇਰਾ ਮੋਬਾਈਲ ਲਿਆ, ਵਿਖਾਉਣਾ ਤੁਹਾਨੂੰ। ਕੱਲ ਇਹ ਖਬਰ ਲੱਗੀ ਸੀ ਅਖਬਾਰ ਦੇ ਵਿੱਚ, ਹਿੰਦੀ ਅਖਬਾਰ ਦੀ ਸੁਰਖੀ ਹੈ, ਮੇਰੇ ਖਿਆਲ ਦੈਨਿਕ ਭਾਸਕਰ ਦੀ ਹੈ। ਉਹਦੇ 'ਚ ਲਿਖਿਆ ਕਿ ਇਨਕਾ ਸਮਝੌਤਾ ਹੋ ਸਕਦਾ ਹੈ। ਮੈਨੂੰ ਲੱਗਦਾ ਹੜ੍ਹਾਂ ਹੂੜਾਂ ਮਾਰੇ ਨਹੀਂ ਗਏ ਸੀ। ਹੋ ਸਕਦਾ ਹੈ ਕਿ ਕੇਂਦਰ ਸਰਕਾਰ ਨੂੰ ਜਨਾਬ ਦਿੱਲੀ ਵਾਲਿਆਂ ਨੇ ਭੇਜਿਆ ਹੋਵੇ ਕਿ ਜਾ ਕੇ ਗੜਮੜ ਕਰਿਆ ਹੋ, ਜੇ ਆਪਣਾ ਸਮਝੌਤੇ ਨਾਲ ਹੁਣ ਕੰਮ ਚਲਾ ਲਈਏ, ਆਪਾਂ ਸਮਝੌਤੇ ਨਾਲ ਕੰਮ ਚਲਾ ਲਈਏ ਤਾਂ ਕੰਮ ਆਪਣਾ ਠੀਕ ਹੋ ਸਕਦਾ ਹੈ। ਸੋ ਹੋ ਸਕਦਾ ਇਹਨਾਂ ਨੂੰ ਹੜ੍ਹਾਂ ਵਾਲੀ ਤਾਂ ਕਿਸੇ ਨੂੰ ਕੋਈ ਆ ਖਬਰ ਹੈ ਜੀ। ਇਹਨਾਂ ਨੇ ਲਿਖਿਆ ਹੈ ਕਿ ਉਹ ਯਾਰ ਆ ਗਿਆ, ਇਹ ਖਬਰ ਲੱਗੀ ਹੈ। ਸੋ ਮੈਨੂੰ ਲੱਗਦਾ ਕਿ ਤੇ ਆਪਦੇ ਸਮਝੌਤੇ ਦੀ ਗੱਲ ਨਾ ਕਰਨੀ।
ਤੇ ਆਪ ਚਲੇ ਨਾ ਜਾਵੇ।
ਹਾਂਜੀ,
ਆਪ
ਇਹ ਤਾਂ ਜੀ ਹੁਣ ਟਾਈਮ ਦੱਸੂਗਾ ਕੋਈ ਕਿਤੇ ਜਾਂਦਾ ਨਹੀਂ।
ਅੱਛਾ, ਇੱਕ ਨਾ ਤੁਹਾਨੂੰ ਇਹਨਾਂ ਨੇ ਕੁਐਸਚਨ ਕੀਤਾ ਥਾ ਦੁਕਾਨਦਾਰ ਨੇ।
ਸੁਣਿਆ ਜੀਤ ਜੀ ਨੂੰ ਬੁਲਾਓ, ਉਹਨਾਂ ਨੇ ਨੀ ਮੈਨੂੰ ਇਹ ਗੱਲ ਕਹੀ। ਤੁਸੀਂ ਪੁੱਛ ਲਓ, ਮੈਨੂੰ ਕਿਹਾ ਹੁੰਦਾ ਮੈਂ ਉਹਨਾਂ ਨੂੰ ਜਵਾਬ ਨਹੀਂ।
ਨਹੀਂ, ਚਲੋ ਚਲੋ ਐ ਦੇਖੋ, ਨਹੀਂ ਨਹੀਂ,
ਇਹ ਤੁਹਾਡਾ ਸਵਾਲ ਹੈ।
ਪੱਪੀ ਜੀ।
ਉਹਨਾਂ ਨੇ ਕਿਹਾ ਮੈਂ
ਮੇਰਾ ਤਾਂ ਥੱਲੇ ਆ ਭਰਾਵਾ।
ਜੇ ਮੈਨੂੰ ਉਹਨਾਂ ਨੇ ਪੁੱਛਿਆ ਹੁੰਦਾ ਤਾਂ ਮੈਂ ਉਹਦਾ ਦੱਸਦਾ, ਜੇ ਤੁਸੀਂ ਪੁੱਛਣਾ ਤਾਂ ਮੈਂ ਤੁਹਾਨੂੰ ਦੱਸਦਾ। ਆਓ ਸਰ, ਇਹ ਕਹਿੰਦੇ ਅਜੀਤ ਜੀ ਨੇ ਕੋਈ ਸਵਾਲ ਕੀਤਾ ਸੀ, ਮੈਂ ਕਿਹਾ ਮੈਨੂੰ ਤਾਂ ਨਹੀਂ ਕੀਤਾ ਉਹਨਾਂ ਨੇ ਕੋਈ ਸਵਾਲ।
ਤੁਸੀਂ ਇਹ ਪੁੱਛਿਆ ਵਾ ਵੀ ਤੁਸੀਂ ਕੀ ਕਰੋਗੇ, ਕਿਆ ਆਉਂਗੇ? ਮੈਂ ਕੋਲ ਖੜਾ।
Punjab ਵਾਸਤੇ ਕੀ ਸੋਚ ਹੈ? Punjab ਨੂੰ ਪਹਿਲਾਂ ਆਰਥਿਕ ਸੰਕਟ ਚੋਂ ਕੱਢਣਾ ਪਏਗਾ, ਜਿਹੜੀ ਕਿਸੇ ਦੀ ਸੋਚ ਨਹੀਂ। ਉਹਦਾ ਕਾਰਨ ਹੈ ਪੱਪੀ ਜੀ, ਜਿੰਨਾ ਚਿਰ ਆਰਥਿਕ ਸੰਕਟ ਚੋਂ Punjab ਨੂੰ ਨਹੀਂ ਕੱਢੋਗੇ, ਓਨਾ ਚਿਰ ਗੈਂਗਸਟਰ ਖਤਮ ਨਹੀਂ ਹੋਏਗਾ, ਓਨਾ ਚਿਰ ਡਰੱਗਸ ਖਤਮ ਨਹੀਂ ਹੋਏਗੀ, ਓਨਾ ਚਿਰ ਅਨਇੰਪਲੋਇਮੈਂਟ ਖਤਮ ਨਹੀਂ ਹੋਏਗਾ। ਆਰਥਿਕ ਸੰਕਟ ਚੋਂ ਕੱਢੋਗੇ ਤਾਂ ਲੋਕਾਂ ਨੂੰ ਆ ਜਿਹੜੇ ਮੁੰਡੇ ਘੁੰਮੀ ਜਾਂਦੇ ਇਹਨਾਂ ਨੂੰ ਨੌਕਰੀ ਮਿਲੇਗੀ, ਨੌਕਰੀ ਮਿਲੇਗੀ ਤਾਂ ਨਸ਼ਾ ਘਟ ਜਾਏਗਾ। ਜਿਹੜਾ 30,000 ਰੁਪਇਆ ਲਏਗਾ ਉਹ ਗੈਂਗਸਟਰ ਨਹੀਂ ਬਣੇਗਾ, ਕਿਉਂਕਿ ਉਹ ਆਪਦੇ ਕੰਮ ਤੇ ਲੱਗ ਗਿਆ। ਹੁਣ ਜਿਹੜਾ ਹੁਣ ਦੇ ਥੱਲੇ ਬੈਠਾ ਵਿਹਲਾ ਪੜ ਕੇ, ਉਹਨੂੰ ਇਹ ਗੈਂਗਸਟਰ ਲੈ ਜਾਂਦੀ ਵੀ ਆ ਜਾ ਵੀ ਆ ਲੈ 30,000 ਰੁਪਇਆ ਰੈਕੀ ਕਰ, ਆਪਾਂ ਬੰਦਾ ਮਾਰਨਾ, 50,000 ਰੁਪਇਆ ਦੇ ਕੇ ਉਹਨੂੰ ਬੰਦਾ ਮਾਰ ਦਿੰਦੇ। ਇਹ ਸਾਰਾ ਆਰਥਿਕ ਬੋਝ ਹੈ, ਸੰਕਟ। ਜਿੰਨਾ ਚਿਰ Punjab ਨੂੰ ਆਰਥਿਕ ਸੰਕਟ ਚੋਂ ਬਾਹਰ ਨਹੀਂ ਕੱਢਾਂਗੇ, ਇਹ ਤਮਾਮ ਮਸਲਿਆਂ ਦਾ ਹੱਲ ਨਹੀਂ।